ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵੇਰੇ ਦਾ ਟਾਈਮ ਹੋ ਗਿਆ ਤੇ ਉੱਠ ਖੜ੍ਹੇ ਆ ਆਪਾਂ। ਸਵੇਰ ਦਾ ਟਾਈਮ ਹੋ ਗਿਆ, ਸਵੇਰ ਦਾ ਟਾਈਮ ਹੋ ਗਿਆ ਜੀ। ਬੁਰਸ਼ ਬੁਰਸ਼ ਕਰੀਏ, ਚਾਹ ਪਾਣੀ ਛਕੀਏ। ਚਾਹ ਪਾਣੀ ਛਕ ਕੇ ਫਿਰ ਅੱਗੇ ਨੂੰ ਆਪਾਂ ਰਵਾਨਗੀ ਹੁੰਨੇ ਆ ਕਮਰੇ ਦੇ ਵਿੱਚੋਂ। ਅੱਗੇ ਜਾ ਕੇ ਦੇਖਦੇ ਆ ਕਿੱਦਾਂ ਦਾ ਮਾਹੌਲ ਆ, ਕੀ ਸੀਨ ਆ। ਲਓ ਜੀ, ਦੇਖੋ ਇੱਧਰਲੇ ਪਾਸੇ ਸਵੇਰ ਦਾ ਮੌਸਮ ਆ ਪਹਾੜਾਂ ਦਾ। ਐਨ ਅੱਜ ਬੱਦਲ ਹੋਏ ਹੋਏ ਆ, ਮੀਂਹ ਦਾ ਪੂਰਾ ਪ੍ਰੋਗਰਾਮ ਬਣਿਆ ਪਿਆ। ਬਾਹਰ ਦਾ ਦੇਖੋ ਮਾਹੌਲ ਪੂਰਾ ਐਨ ਬੱਦਲੋ ਬੱਦਲੀ ਹੋਇਆ ਪਿਆ ਕੰਮ। ਇੱਧਰ ਵੀ ਆਪਾਂ ਕੇਤਲੀ ਚੱਕਤੀ ਫੱਟੇ, ਚਾਹ ਪੀਏ। ਚਾਹ ਪਾਣੀ ਪੀ ਕੇ ਫਿਰ ਆਪਾਂ ਆਹ ਆਪਣੇ ਕੋਲ ਪਿਆ ਮਟੀਰੀਅਲ, ਨਾਲ ਚਾਹ ਦੇ ਛਕਾਂਗੇ। ਬਿਸਕੁਟ ਬੁਸਕੁਟ ਪਏ ਆ, ਬਿਸਕੁਟ ਛਕ ਕੇ ਅੱਗੇ ਚੱਲਾਂਗੇ। ਅੱਗੇ ਲੰਗਰ ਲੁੰਗਰ ਲੱਗਿਆ ਹੋਊਗਾ, ਉਹਦੇ 'ਚ ਰੁਕਾਂਗੇ ਜਾ ਕੇ, ਲੰਗਰ 'ਚ ਪ੍ਰਸ਼ਾਦਾ ਪਾਣੀ ਛਕਾਂਗੇ। ਤੋ ਚਾਹ ਬਣਾ ਲਈ ਆਪਾਂ, ਨਾਲ ਭੁਜੀਆ। ਇਹ ਆਪਾਂ ਚਾਹ ਹੁਣ ਛਕ ਕੇ ਅੱਗੇ ਨੂੰ ਚੱਲਦੇ ਆਂ। ਨਾਲ ਦੀ ਨਾਲ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਦੋਸਤੋ। ਕਮਰੇ 'ਚ ਥੋੜ੍ਹਾ ਜਿਹਾ ਖਲਾਰਾ ਪਾਤਾ ਅਸੀਂ। ਆਹ ਦੁੱਧ ਦੁੱਧ ਸਾਰਾ ਕੁਝ ਖਿਲਾਰਿਆ ਪਿਆ, ਥੋੜ੍ਹਾ ਸੰਭਾਲਣ ਨੂੰ ਲੱਗ ਜਾਣੇ 10-15 ਮਿੰਟ। ਫਿਰ ਇਸ ਤੋਂ ਬਾਅਦ ਰਵਾਨਾ ਹੁੰਦੇ ਆ ਆਪਾਂ। ਆਹ ਚੀਨੀ ਪੱਤੀ ਆ ਸਾਡੀ, ਐਨ ਸਾਂਭ ਸਾਂਭ ਰੱਖੀ ਹੋਈ ਆ ਪੱਤੀ ਅਸੀਂ। ਫੁੱਲ ਬਟਾ ਫੁੱਲ ਸਪੀਡ ਆ ਵੀ। ਬਾਈ ਹੁਣੀ ਸਾਰੇ ਦਿੱਲੀ ਤੋਂ ਆਏ ਹੋਏ ਸੀ, ਇਹਨਾਂ ਨੇ ਆਪ ਹੀ ਕੁਕਿੰਗ ਕਰੀ ਆ, ਚਾਹ ਬਣਾ ਲਈ ਇਹਨਾਂ ਨੇ। ਚਾਹ ਪੀਣ ਦਾ ਸਵਾਦ ਹੀ ਕੁਝ ਹੋਰ ਆ ਮੀਂਹ ਦੇ ਵਿੱਚ, ਨਾਲ ਭੁਜੀਆ ਖੋਲ੍ਹ ਲਿਆ। ਐਨ ਦਿੱਲੀ ਤੋਂ ਆਏ ਨੇ ਇਹ ਵੀ ਬਾਈ। ਬਾਈ, ਤੁਸੀਂ ਕਿੱਥੇ ਚੱਲੇ ਹੋ? ਕੇਦਾਰਨਾਥ? ਅੱਛਾ, ਲਓ ਜੀ, ਇਹ ਵੀ ਬਦਰੀਨਾਥ ਜਾ ਰਹੇ ਨੇ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਨ ਲਈ ਜੀ। ਸਵੇਰ ਦਾ ਟਾਈਮ ਆ, ਬਾਂਦਰ ਵੀ ਪੂਰੇ ਨਜ਼ਾਰੇ ਨਾਲ ਇੱਕ ਆਹ ਪਹਾੜੀ ਫਰੂਟ ਜਿਹਾ ਲੱਗਿਆ ਵਾ, ਖਾਂਦਾ ਵਾ, ਐਨ ਮੌਜ ਮਸਤੀ ਨਾਲ ਲੱਗਿਆ ਹੋਇਆ, ਆਪਦਾ ਪੇਟ ਭਰਨ ਲੱਗਿਆ ਹੋਇਆ ਵਾ। ਉਹ ਦੇਖੋ, ਐਨ ਪਹਾੜਾਂ ਦੇ ਫੁੱਲ ਨਜ਼ਾਰੇ ਲੈਂਦਾ ਵੀ ਬੈਠਾ, ਟੀਸੀ ਤੇ ਬੈਠਾ ਵਾ। ਇੱਧਰ ਬੱਦਲਾਂ ਦਾ ਤੁਸੀਂ ਦੇਖ ਸਕਦੇ ਹੋ ਕੀ ਸੀਨ ਆ। ਪਿੱਛੇ ਬਹੁਤ ਗਰਮੀ ਸੀ ਰਿਸ਼ੀਕੇਸ਼, ਸਾਰਾ ਕਸਰਾਂ ਕੱਢਤੀਆਂ ਇੱਥੇ ਬੱਦਲਾਂ ਨੇ। ਐਨ ਠੰਡਾ ਮੌਸਮ ਹੋ ਗਿਆ ਜੀ। ਲਓ ਜੀ, ਪੂਰੇ ਨਜ਼ਾਰੇ ਲੈਂਦਾ ਦਰਖਤਾਂ ਤੇ ਬੈਠਾ। ਇੱਧਰ ਘਰ ਬਹੁਤ ਹੀ ਪਿਆਰੇ ਸੁੰਦਰ ਜਿਹੇ ਲੱਗਦੇ ਆ, ਠੰਡੀ ਹਵਾ ਦੇ ਬੁੱਲੇ ਆਉਂਦੇ ਆ। ਉੱਧਰ ਬੱਦਲ ਫਸ ਗਏ, ਦੇਖ ਸਕਦੇ ਹੋ ਪਹਾੜਾਂ ਦੇ ਵਿੱਚ, ਲੱਗਦਾ ਗੜਗੰਜ ਪਊ ਪੂਰੀ ਮੀਂਹ ਦੀ। ਲਓ ਵੀ ਦੋਸਤੋ, ਮੈਗੀ ਤਿਆਰ ਆ। ਕੇਤਲੀ ਦੇ ਵਿੱਚ ਆਪਾਂ ਕਰ ਲਈ, ਮੈਗੀ ਤਿਆਰ ਆ ਆਪਣੀ, ਮੈਗੀ ਬਣਾ ਲਈ ਆਪਾਂ। ਲਓ ਜੀ, ਇੱਧਰਲੇ ਪਾਸੇ ਮੌਂਕੀ ਦੇਖੋ ਪੂਰਾ ਨਜ਼ਾਰੇ ਲੈਂਦਾ। ਉਹ ਗਿਆ ਦਰਖਤਾਂ ਦੇ ਉੱਪਰ ਚੜ੍ਹ ਗਿਆ, ਦੇਖੋ ਤੁਸੀਂ।
ਲਓ ਵੀ ਦੋਸਤੋ, ਹੋ ਗਏ ਆਪਾਂ ਰੈਡੀ, ਰੇਨਕੋਟ ਪਾ ਲਿਆ, ਐਨ ਚੰਗੀ ਤਰ੍ਹਾਂ ਨਜ਼ਾਰਾ ਬੰਨ੍ਹਤਾ। ਰੇਨਕੋਟ ਪਾ ਕੇ ਆ ਪੂਰੇ ਵਾਟਰਪ੍ਰੂਫ ਰੇਨਕੋਟ ਪਾਏ ਆ ਆਪਾਂ। ਬੱਦਲ ਬਹੁਤ ਜ਼ਿਆਦਾ ਸੀਗਾ, ਮੀਂਹ ਪੈ ਰਿਹਾ ਹਲਕਾ ਹਲਕਾ, ਤੇ ਆਪਾਂ ਨਾ ਇੱਥੋਂ ਨਿਕਲਣਾ ਸੀ, ਆਪਣਾ ਟਾਈਮ ਹੋ ਗਿਆ ਰੂਮ ਦਾ, ਤੇ ਆਪਾਂ ਅਗਲਾ ਸਫ਼ਰ ਤੈਅ ਕਰਨਾ ਵਾ। ਰੇਨਕੋਟ ਪਾ ਲਿਆ ਨਾਲ ਪੂਰੀ ਐਨ ਪਰਨੇ ਦੇ, ਅੱਜ ਤਾਂ ਰੇਨਕੋਟ ਦੀ ਮੈਚਿੰਗ ਹੋ ਗਈ। ਘੈਂਟ ਹੋ ਗਿਆ, ਪੂਰਾ ਦਿਲ ਬਾਗੋ ਬਾਗ ਹੋ ਗਿਆ। ਹਲਕੀ ਹਲਕੀ ਕਿਣਮਿਣ ਲੱਗੀ ਹੋਈ ਆ। ਦੇਖਦੇ ਆ ਅੱਗੇ ਜੇ ਕੋਈ ਪਕੌੜੇ ਵਾਲਾ ਢਾਬਾ ਦਿਖਿਆ ਤਾਂ ਪਕੌੜੇ ਖਾਵਾਂਗੇ ਆਰਾਮ ਨਾਲ ਬਹਿ ਕੇ ਪਹਾੜਾਂ ਦੇ ਵਿੱਚ। ਨੈਨੀਤਾਲ ਜਿੱਥੇ ਅਸੀਂ ਖੜੇ ਆ, ਇੱਥੋਂ ਨੈਨੀਸੈਣ 24 ਕਿਲੋਮੀਟਰ ਆ ਤੇ ਚਮੋਲੀ 18 ਕਿਲੋਮੀਟਰ ਆ, ਕਰਨ ਪ੍ਰਯਾਗ 1 ਕਿਲੋਮੀਟਰ ਆ ਵੀਰੇ। ਜਿੱਥੇ ਆਪਾਂ ਰੁਕੇ ਹੋਏ ਆ, ਅਮਰ ਸ਼ਹੀਦ ਸ਼੍ਰੀ ਸੂਰਤ ਸਿੰਘ ਨੇਪਾਲ ਸਮ੍ਰਿਤੀ ਦੀਵਾਰ ਆ, ਇਹ ਗੇਟ ਬਣਾਇਆ ਹੋਇਆ। ਸ਼ਹੀਦ ਹੋਇਆ ਆਰਮੀ ਦੇ ਵਿੱਚ ਬਾਈ, ਉਹਦੀ ਯਾਦ ਦੇ ਵਿੱਚ ਇਹਨਾਂ ਨੇ ਇਹ ਗੇਟ ਬਣਾਇਆ। ਦੇਖ ਸਕਦੇ ਹੋ ਪਹਾੜਾਂ ਦਾ ਖੂਬਸੂਰਤ ਨਜ਼ਾਰਾ। ਦੋਸਤੋ, ਸੜਕਾਂ ਐਨ ਗਚਾ ਗਚ ਗਿੱਲੀਆਂ ਹੋਈਆਂ ਪਈਆਂ ਨੇ। ਐਦਾਂ ਦੇ ਮੌਸਮ ਦੇ ਵਿੱਚ ਸਫ਼ਰ ਕਰਨ ਦਾ ਦੋਸਤੋ ਨਜ਼ਾਰਾ ਹੀ ਕੁਝ ਹੋਰ ਆ। ਠੰਡੀਆਂ ਹਵਾਵਾਂ ਆ ਰਹੀਆਂ ਨੇ। ਪੰਜਾਬ ਦੇ ਵਿੱਚ ਸਾਡੇ ਇਸ ਟਾਈਮ ਤਾਂ ਮੌਸਮ ਬਹੁਤ ਗਰਮ ਹੋਣਾ ਵਾ, ਲੇਕਿਨ ਇੱਥੇ ਟੈਂਪਰੇਚਰ ਘਟ ਗਿਆ ਪੂਰੀ ਐਨ। ਕੁਦਰਤ ਨੇ ਰੰਗ ਬੰਨੇ ਪਏ ਨੇ। ਤੁਹਾਨੂੰ ਕਿਹਾ ਹੀ ਪਹਿਲਾਂ ਕਿਹਾ ਸੀ ਕਿ ਕੁਦਰਤ ਦੇ ਨਾਲ ਦੀ ਨਾਲ ਤੁਹਾਨੂੰ ਨਜ਼ਾਰੇ ਵੀ ਦਿਖਾਵਾਂਗੇ। ਬੱਦਲ ਤੁਸੀਂ ਦੇਖ ਸਕਦੇ ਹੋ ਕਿਵੇਂ ਪਹਾੜਾਂ ਦੇ ਵਿੱਚ ਫਸੇ ਹੋਏ ਆ। ਇੱਧਰ ਦੇਖ ਲਓ, ਪੂਰਾ ਐਨ ਟੀਸੀ ਦੇ ਉੱਪਰ ਆਪਦਾ ਘਰ ਬਣਾਈ ਬੈਠਾ ਬੱਦਲ। ਇਹ ਨਹੀਂ ਨਿਕਲਦਾ 2-4 ਦਿਨ, ਹੁਣ ਪੂਰਾ ਕਿਰਾਇਆ ਦੇ ਕੇ ਹੀ ਪਹਾੜਾਂ ਨੂੰ ਨਿਕਲੂਗਾ। ਇੱਧਰ ਆਹ ਦੇਖ ਲਓ, ਜਾਲ ਲਾਇਆ ਹੋਇਆ ਕਿ ਅੰਦਰੋਂ ਉੱਪਰੋਂ ਲੈਂਡ, ਕੀ ਕਹਿੰਦੇ ਆ ਉਹਨੂੰ, ਪੱਥਰ ਡਿੱਗਦੇ ਹੁੰਦੇ ਆ, ਉਹਨਾਂ ਲੈਂਡ ਸਲਾਈਡਿੰਗ ਕਹਿੰਦੇ ਆ ਉਹਨਾਂ ਨੂੰ। ਇਸ ਕਰਕੇ ਇਹ ਜਾਲ ਲਾਇਆ ਗਿਆ, ਯਾਤਰੀਆਂ ਦੀ ਸੇਫਟੀ ਦੇ ਲਈ ਇਹ ਜਾਲ ਲਾਇਆ ਗਿਆ। ਬਹੁਤ ਹੀ ਵਧੀਆ ਉਪਰਾਲਾ ਉੱਤਰਾਖੰਡ ਸਰਕਾਰ ਦਾ, ਉਹਨਾਂ ਦਾ ਵੀ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉੱਤਰਾਖੰਡ ਸਰਕਾਰ ਦਾ। ਇਹ ਜਿਹੜੇ ਤੁਹਾਨੂੰ ਦਰਖਤ ਦਿਖ ਰਹੇ ਨੇ, ਇਹ ਬਿਲਕੁਲ ਵੱਡੇ ਵੱਡੇ ਦਰਖਤ ਨੇ। ਦੇਖਣ 'ਚ ਐਂ ਲੱਗ ਰਿਹਾ ਛੋਟੇ ਦਰਖਤ ਆ, ਲੇਕਿਨ ਬਹੁਤ ਬੜੇ ਦਰਖਤ ਆ ਜਿਹੜੇ ਪਹਾੜਾਂ ਦੇ ਉੱਤੇ ਇਹ ਲੱਗੇ ਹੋਏ ਨੇ। ਤੋਂ ਰਸਤੇ ਦੇ ਵਿੱਚ ਰੁਕੇ ਸੀਗੇ, ਰੇਨਕੋਟ ਅਸੀਂ ਪਾਏ ਹੋਏ ਆ। ਰੇਨਕੋਟ ਥੋੜੇ ਜਿਹੇ ਨਾ ਸਾਡੇ, ਕੀ ਦੱਸੀਏ ਤੁਹਾਨੂੰ, ਟਾਈਟ ਹੋ ਗਏ ਆ, ਝੋਲੀਆਂ ਤੋਂ ਟਾਈਟ ਨੇ, ਦੱਸਣਾ ਪੈਣਾ ਵਾ। ਤੇ ਬੈਠਣ ਕਰਨ 'ਚ ਪ੍ਰੋਬਲਮ ਆ ਰਹੀ ਆ। ਅਸੀਂ ਸਿਰਫ ਇਹ ਵੇਟ ਕਰਦੇ ਪਏ ਆ ਕਿ ਮਾੜਾ ਜਿਹਾ ਬੱਦਲ, ਆਹ ਕਿਣਮਿਣ ਜੀ ਜਿਹੜੀ ਹੋ ਰਹੀ ਆ, ਹਟ ਜਾਵੇ ਤੇ ਆਪਣੇ ਰੇਨਕੋਟ ਜੇ ਕਦੋਂ ਲਾਹ ਕੇ ਮਾਰੀਏ, ਕਿਉਂਕਿ ਇਹਦੇ ਵਿੱਚ ਦੀ ਹਵਾ ਨਹੀਂ ਕ੍ਰਾਸ ਹੋ ਰਹੀ। ਥੋੜੇ ਜਿਹਾ ਤੰਗ ਆ ਅਸੀਂ ਇਹਦੇ ਵਿੱਚ, ਕੰਫਰਟੇਬਲ ਨਹੀਂ ਹੈਗੇ ਇੰਗਲਿਸ਼ 'ਚ ਜਿਹਨੂੰ ਕਹਿੰਦੇ ਨੇ। ਤੇ ਬਾਕੀ ਅਸੀਂ ਨਾਲ ਦੀ ਨਾਲ ਦਿਖਾਉਂਦੇ ਆ ਅੱਗੇ, ਚਾਹ ਨਾਲ ਪਕੌੜੇ ਖਾਵਾਂਗੇ। ਜਿਹੜਾ ਮੌਸਮ ਇੱਥੇ ਦਾ ਹੋਇਆ ਹੋਇਆ, ਮਾਲਪੂੜੇ ਤਾਂ ਉਰੋਂ ਮਿਲਣੇ ਨਹੀਂ ਹੈਗੇ, ਚਾਹ ਨਾਲ ਪਕੌੜਾ ਹੀ ਚੱਲੂਗਾ ਅੱਗੇ। ਤੇ ਜੇ ਰੁਕੇ ਸੀ, ਸੰਗਤਾਂ ਵੱਲੋਂ ਲਾਇਆ ਗਿਆ ਲੰਗਰ। ਲਹਿਰੇ ਗਾਗੇ ਦੀਆਂ ਸੰਗਤਾਂ ਵੱਲੋਂ, ਸੰਗਰੂਰ ਦੇ ਲੋਕਾਂ ਵੱਲੋਂ ਇੱਥੋਂ ਲਾਇਆ ਗਿਆ ਲੰਗਰ। ਤੁਸੀਂ ਦੇਖ ਸਕਦੇ ਹੋ ਉਧਰ ਐਨ ਹਲਵਾਈ ਵੀ ਟੀਸੀ ਦੇ ਉੱਤੇ ਬੈਠੇ ਆ, ਤਰਪਾਲ ਪਾਈ ਹੋਈ ਆ ਬੜੇ ਸੋਹਣੇ ਢੰਗ ਦੇ ਨਾਲ ਬਾਈ ਹੁਣੀ, ਤੇ ਚਾਹ ਪਾਣੀ ਪ੍ਰਸ਼ਾਦਾ ਬਣਾ ਰਹੇ ਨੇ ਸੰਗਤਾਂ ਦੇ ਆਉਣ ਜਾਣ ਲਈ। ਇੱਧਰ ਵੀ ਸੰਗਤਾਂ ਖੜੀਆਂ ਨੇ hemkunt sahib ਜੀ ਦੇ ਦਰਸ਼ਨ ਕਰਨ ਲਈ। ਰੇਨਕੋਟ ਦੇਖ ਲਿਓ, ਉਹ ਲਿਫਾਫੇ ਵਾਲੇ ਰੇਨਕੋਟ ਬਾਈਆਂ ਨੇ ਕਿੱਦਾਂ ਪਾਏ ਹੋਏ ਆ, ਬੈਗਾਂ ਬੁੱਗਾਂ ਤੇ ਵੀ ਚੜਾਏ ਹੋਏ ਆ ਪੂਰੇ। ਐਨ ਨਜ਼ਾਰੇਦਾਰ ਮਾਹੌਲ ਹੋਇਆ ਪਿਆ ਇੱਥੇ ਦਾ।
ਰਾਸਤੇ ਦੇ ਵਿੱਚ ਆ ਮੰਦਿਰ ਆਇਆ, ਸ਼ਿਵ ਮੰਦਿਰ, ਗੋਮਤੀ ਪ੍ਰਯਾਗ ਦੇ ਵਿੱਚ ਇਹ ਮੰਦਿਰ ਬਣਿਆ ਜੀ। ਤੁਸੀਂ ਦੇਖ ਸਕਦੇ ਹੋ ਚੀਲ ਦੇ ਦਰਖਤ ਕਿੰਨੇ ਵਧੀਆ। ਇੱਧਰ ਆਪਣੇ ਆਰਮੀ ਵਾਲੇ ਵੀਰ ਵੀ ਟਰੱਕ ਭਜਾਈ ਫਿਰਦੇ ਆ ਆਪਦਾ, ਇਹ ਵੀ ਪੂਰੀ ਸੇਵਾ ਨਿਭਾ ਰਹੇ ਆ। ਰਾਸਤੇ ਦੇ ਵਿੱਚ ਥਾਂ ਥਾਂ ਤੇ ਖੜੇ ਆ ਚੈੱਕ ਪੋਸਟਾਂ ਲਾ ਕੇ। ਆਹ ਦੇਖ ਲਓ ਜੀ, ਬੱਦਲ ਪੂਰੇ ਤਾਂ ਐਨ ਥੱਲੇ ਆਏ ਪਏ ਆ। ਅੱਜ ਤਾਂ ਵਰੂਗਾ ਹੀ ਵਰੂਗਾ, ਜੋ ਮਰਜ਼ੀ ਹੋ ਜੇ। ਬਹੁਤ ਗਰਮੀ ਇਹਨੇ 2 ਦਿਨ ਦਿਖਾਈ ਆ, ਅੱਜ ਤਾਂ ਆਪਦੀਆਂ ਕਸਰਾਂ ਪੂਰੀਆਂ ਕੱਢਣੀਆਂ ਨੇ ਇਹਨੇ। ਫਲੈਸ਼ ਵੱਜੀ ਆ, ਧੁੱਪ ਦਾ ਪਿਆ ਝਪੱਕਾ ਜਿਹਾ ਥੋੜਾ ਜਿਹਾ, ਇਹਨੇ ਵੀ ਪੂਰਾ ਪ੍ਰੈਸ਼ਰ ਜ਼ੋਰ ਲਾਇਆ ਪਿਆ ਕਿ ਮੈਂ ਕਦੋਂ ਨਿਕਲਾਂ ਬਾਹਰ ਬੱਦਲਾਂ ਚੋਂ। ਤੇ ਇੱਧਰ ਬੱਦਲਾਂ ਨੇ ਆਪਦਾ ਜ਼ੋਰ ਲਾਇਆ ਪਿਆ ਵੀ ਅੱਜ ਅਸੀਂ ਵਰਨਾ ਹੀ ਵਰਨਾ ਵਾ, ਜੋ ਮਰਜ਼ੀ ਹੋ ਜੋ। ਐਨ ਕੁਦਰਤ ਦੇ ਨਜ਼ਾਰਿਆਂ 'ਚ, ਟੀਸੀਆਂ 'ਚ ਫਿਰ ਰਹੇ ਹਾਂ ਅਸੀਂ। ਦੇਖ ਸਕਦੇ ਹੋ ਕਿੱਥੇ ਕਿੱਥੇ ਮਿਸਤਰੀਆਂ ਨੇ ਘਰ ਬਣਾਏ ਨੇ। ਘਰ ਬਣਾਉਣ 'ਚ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਐਨ ਇੱਟਾਂ ਲੈ ਲੂ ਕੇ ਉੱਪਰ ਚੜੇ ਹੋਣਗੇ, ਇੱਟਾਂ ਨੂੰ ਐਨੀ ਉੱਚੀ ਉੱਚੀ ਟੀਸੀਆਂ ਤੇ ਪਹੁੰਚਾਇਆ। ਧੰਨ ਨੇ ਉਹ ਵੀ ਮਜ਼ਦੂਰ ਵਿਚਾਰੇ ਜਿਨ੍ਹਾਂ ਨੇ ਇਹ ਘਰ ਬਣਾਏ ਨੇ, ਐਨ ਟੀਸੀਆਂ ਦੇ ਨਜ਼ਾਰੇ ਬੰਨੇ ਪਏ ਨੇ। ਲੱਗ ਗਿਆ ਜਾਮ, 15 ਮਿੰਟ ਹੋ ਗਏ ਸਾਨੂੰ ਜਾਮ 'ਚ ਖੜਿਆਂ ਨੂੰ। ਇੱਕ ਉਹ ਟਰੱਕ ਜਿਹਾ ਫਸਿਆ ਹੋਇਆ ਮੂਹਰੇ, ਜਦੋਂ ਉਹ ਨਿਕਲੂਗਾ ਤਾਂ ਹੀ ਆ, ਕਿਉਂਕਿ ਆਹ ਦੇਖ ਸਕਦੇ ਹੋ ਤੁਸੀਂ ਰੋਡ ਥੋੜਾ ਜਿਹਾ ਟਾਈਟ ਆ ਇੱਧਰ। ਜਦੋਂ ਬੱਸ ਤੇ ਟਰੱਕ ਆਪਸ 'ਚ ਭਿੜ ਜਾਂਦੇ ਆ ਤਾਂ ਕੋਈ ਵੀ ਸਾਧਨ ਨਹੀਂ ਨਿਕਲਦਾ, ਨਿਕਲ ਨਹੀਂ ਹੈਗਾ। ਆਲੇ ਦੁਆਲੇ ਮੋਟਰਸਾਈਕਲ ਵੀ ਅੜ ਜਾਂਦੇ ਆ। ਜਾਮ ਤੁਸੀਂ ਦੇਖ ਸਕਦੇ ਹੋ, ਉਹ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ, ਉਹ ਲੰਬਾ ਜਾਮ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਉਹ ਟਰੱਕ ਹੀ ਖੜਾ ਕੇ ਖੜ ਗਿਆ ਯਾਰ, ਉਹਨੂੰ ਕੀ ਹੋ ਗਿਆ?
ਤੁਸੀਂ ਜੀ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ। ਇਹ ਜਾਮ ਜਿਹੜਾ ਲੱਗਿਆ ਸੀ ਇਸ ਕਰਕੇ ਲੱਗਿਆ ਸੀਗਾ ਕਿਉਂਕਿ ਟਰੱਕ ਦਾ ਨਾ ਐਕਸਲ ਟੁੱਟ ਗਿਆ ਪਿੱਛੇ ਕਹਿੰਦੇ, ਉਸ ਕਰਕੇ ਜਾਮ ਲੱਗ ਗਿਆ। ਗੱਡੀਆਂ ਦੀਆਂ ਐਨ 2 ਕਿਲੋਮੀਟਰ ਤੱਕ ਦੀਆਂ ਲਾਈਨਾਂ ਲੱਗ ਗਈਆਂ ਨੇ। ਬਹੁਤ ਔਖਾ ਅਸੀਂ ਮੋਟਰਸਾਈਕਲ ਕੱਢ ਲਿਆਏ ਆ ਵਿੱਚ ਵਿਚਾਲੇ ਦੀ ਫਸ ਫਸਾ ਕੇ। ਹੁਣ ਇਹ ਪਤਾ ਨਹੀਂ ਬਾਈ ਲੱਗਣਗੇ ਇਹਨਾਂ ਨੂੰ ਵੀ ਘੰਟੇ 2 ਘੰਟੇ, ਕਿਉਂਕਿ ਉਹ ਢਲਾਣ ਵਾਲੀ ਜਗ੍ਹਾ ਜਿੱਥੇ ਟਰੱਕ ਦਾ ਐਕਸਲ ਟੁੱਟਿਆ ਵਾ। ਚਮੋਲੀ ਸ਼ਹਿਰ ਦੇ ਵਿੱਚ ਰੁਕੇ ਆ ਆਪਾਂ। ਇਹ ਪਹਾੜਾਂ ਦੀਆਂ ਐਨ ਟੀਸੀਆਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਆ, ਤੁਸੀਂ ਦੇਖ ਸਕਦੇ ਹੋ। ਵਿੱਚ ਹੀ ਬੱਦਲ ਦੇਖੋ ਤੁਸੀਂ, ਐਨ ਘੁਲੇ ਪਏ ਨੇ। ਤੇ ਇਸ ਜਗ੍ਹਾ ਦੇ ਉੱਤੇ ਰੁਕਣ ਦਾ ਸਾਡਾ ਮੇਨ ਜਿਹੜਾ ਮਕਸਦ ਆ, ਉਹ ਆ ਜੀਓ ਦਾ ਟਾਵਰ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਟਾਵਰ ਲੱਗਿਆ ਜੀਓ ਦਾ, ਤੇ ਰੇਂਜ ਹੈ ਨਹੀਂ ਸੀ ਪਿੱਛੇ। ਇਸ ਚੱਕਰ ਦੇ ਵਿੱਚ ਅਸੀਂ ਪਿੱਛੇ ਰੁਕੇ ਨਹੀਂ ਤੇ ਆ ਟਾਵਰ ਦੇਖਦੇ ਆਉਂਦੇ ਸੀਗੇ ਵੀ ਜਿੱਥੇ ਟਾਵਰ ਮਿਲ ਗਿਆ ਆਪਾਂ ਉੱਥੇ ਸਟੇ ਕਰਾਂਗੇ, ਰੁਕਾਂਗੇ, ਚਾਹ ਪਾਣੀ ਛਕਾਂਗੇ ਤੇ ਅੱਗੇ ਨੂੰ ਫਿਰ ਚੱਲਦੇ ਆਂ ਆਪਾਂ। ਕੁਦਰਤ ਦੇ ਨਜ਼ਾਰੇ ਤੁਸੀਂ ਦੇਖ ਸਕਦੇ ਹੋ, ਕਿੰਨੇ ਖੂਬਸੂਰਤ ਨਜ਼ਾਰੇ ਨੇ ਕੁਦਰਤ ਦੇ। ਕਿੱਥੇ ਕਿੱਥੇ ਦੁਨੀਆ ਵਸੀ ਹੋਈ ਹੈ, ਆ ਕੇ ਪਤਾ ਲੱਗਦਾ ਦੋਸਤੋ। ਐਨ ਪਹਾੜਾਂ ਦੀਆਂ ਟੀਸੀਆਂ ਤੇ ਕਈਆਂ ਨੇ ਤਾਂ ਘਰ ਬਣਾਏ ਹੋਏ ਨੇ। ਤੇ ਉਹ ਤੁਸੀਂ ਦੇਖੋ ਜੀ, ਬਿਲਕੁਲ ਉੱਪਰ ਐ ਬਿਜਲੀ ਵਾਲੇ ਕਾਰੀਗਰ ਵੀ, ਬਿਜਲੀ ਮਹਿਕਮਾ ਵੀ ਪੂਰਾ ਤਰੱਕੀ 'ਚ ਆ, ਜਿਹੜਾ ਐਨ ਖੰਭਿਆਂ ਨੂੰ ਉੱਪਰ ਲੈ ਕੇ ਐਨ ਟੀਸੀਆਂ ਤੇ ਲਾਏ ਹੋਏ ਆ ਖੰਭੇ ਉੱਪਰ, ਤੁਸੀਂ ਦੇਖ ਸਕਦੇ ਹੋ। ਚਾਹ ਬਣਾਈ ਆ, ਚਾਹ ਤੇ ਮਲਾਈ ਵੀ ਫੁੱਲ ਆਈ ਆ। ਆਲੂ ਭੁਜੀਆ ਲੈ ਲਿਆ ਹਲਦੀਰਾਮ ਦਾ।
ਤੇ ਆਲੂ ਭੁਜੀਏ ਦੇ ਨਾਲ ਚਾਹ ਪੀਏ ਤੇ ਫਿਰ ਨਜ਼ਾਰਾ ਲਈਏ ਕੁਦਰਤ ਦਾ, ਤੇ ਨਾਲ ਹੀ ਤੁਹਾਨੂੰ ਵਾਹਿਗੁਰੂ ਦੇ ਦਰਸ਼ਨ ਵੀ ਕਰਵਾਵਾਂਗੇ hemkunt sahib ਜੀ ਦੇ। ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਹਜੇ ਤੱਕ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਬਾਈ ਕੋਲੇ ਰੁਕੇ ਸੀ ਆਪਾਂ ਚਮੋਲੀ ਦੇ ਵਿੱਚ, ਚਾਹ ਪਾਣੀ ਪੀਤਾ ਇੱਥੇ ਬੈਠ ਕੇ। ਤੁਸੀਂ ਦੇਖ ਸਕਦੇ ਹੋ ਇੱਧਰ hemkunt sahib ਜੀ ਗੁਰਦੁਆਰਾ ਸਾਹਿਬ ਬਣਾਇਆ ਹੋਇਆ hemkunt sahib ਜੀ, ਬਹੁਤ ਹੀ ਪਿਆਰੀ ਕਲਾਕਾਰੀ ਕੀਤੀ ਹੋਈ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਵੀ ਇਹ ਕਰਿਆ ਜੀ। ਸੰਗਤਾਂ ਇੱਥੋਂ ਲੈ ਕੇ ਜਾ ਸਕਦੀਆਂ ਨੇ, ਬਹੁਤ ਹੀ ਵਧੀਆ ਕਲਾਕਾਰੀ ਕਰੀ ਹੋਈ ਹੈ ਜੀ। ਬਾਈ ਦਾ ਸੁਭਾਅ ਵੀ ਬਹੁਤ ਘੈਂਟ ਸੀਗਾ, ਬਹੁਤ ਤਰੀਕੇ ਨਾਲ ਵਧੀਆ ਘੈਂਟ ਚਾਹ ਬਣਾ ਕੇ ਦਿੱਤੀ। ਇੱਥੋਂ ਆਂਵਲੇ ਦਾ ਜੂਸ ਉਹੀ ਜਿਹੜਾ ਆਪਾਂ ਪਿੱਛੇ ਪੀਤਾ ਸੀ, ਇਹ ਵੀ ਬਾਈ ਸੇਲ ਕਰਦਾ, ਇਹ ਆਪ ਤਿਆਰ ਕਰਦੇ ਨੇ। ਇਹ ਵਾਲਾਂ ਬੂਲਾਂ ਲਈ ਬਹੁਤ ਵਧੀਆ ਹੁੰਦਾ ਜੀ ਵੀਰੇ, ਜਿਹਦੇ ਵਾਲ ਝੜਦੇ ਹੋਣ ਇਹ ਜੂਸ ਦੀ ਬੋਤਲ ਲੈ ਜਿਓ, ਆਰਾਮ ਨਾਲ ਸਿਪ ਸਿਪ ਕਰਕੇ ਐਨ ਗਰਮੀ 'ਚ ਬੈਠ ਕੇ ਚੀਲਡ ਕਰਕੇ ਪੀਓ। ਆਪਾਂ ਮੋਟਰਸਾਈਕਲ ਪਾਰਕਿੰਗ ਲਾਇਆ, ਲੰਗਰ ਲੱਗਿਆ ਹੋਇਆ ਸੀ, ਤੁਸੀਂ ਦੇਖ ਸਕਦੇ ਹੋ ਬਠਿੰਡੇ ਵਾਲੇ ਬਾਈਆਂ ਨੇ ਲੰਗਰ ਲਾਇਆ ਹੋਇਆ ਹੈ। ਬਠਿੰਡੇ ਦੀ ਸੰਗਤ ਨੇ ਲੰਗਰ ਰਲ ਮਿਲ ਕੇ ਲਾਇਆ ਹੋਇਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਉਹ ਪਹਾੜ ਦੇਖੋ, ਹੁਣ ਵੱਡੇ ਵੱਡੇ ਪਹਾੜ ਸ਼ੁਰੂ ਹੋ ਗਏ, ਗੰਜੇ ਪਹਾੜ ਨੇ ਇਹ, ਬਿਲਕੁਲ ਰੋਡੇ, ਇਹਨਾਂ ਦੇ ਉੱਤੇ ਕੋਈ ਦਰਖਤ ਨਹੀਂ ਹੈਗਾ। ਬੱਦਲ ਇਹਨਾਂ ਦੇ ਵਿੱਚ ਫਸੇ ਪਏ ਆ। ਮੌਸਮ ਪੂਰਾ ਖਰਾਬ ਆ, ਟੈਂਪਰੇਚਰ ਪੂਰਾ ਪੂਰੇ ਨਜ਼ਾਰੇਦਾਰ ਆ ਜੀ। ਪੰਜਾਬ 'ਚ ਤਾਂ ਇਸ ਟਾਈਮ ਗਰਮੀ ਹੋਊ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਇੱਕ ਝਰਨਾ ਵਗ ਰਿਹਾ ਨੀਚੇ, ਦੇਖ ਸਕਦੇ ਹੋ। ਪਾਣੀ ਦਾ ਵਹਾਅ ਦੇਖਣ ਦੇ ਵਿੱਚ ਥੋੜਾ ਲੱਗਦਾ ਬਹੁਤ ਤੇਜ਼ ਆ, ਲੇਕਿਨ ਆਵਾਜ਼ ਫੁੱਲ ਬਟਾ ਫੁੱਲ ਆ ਰਹੀ ਹੈ ਇਹਦੀ। ਲਓ ਜੀ, ਆ ਲੰਗਰ ਹਾਲ ਦੇ ਵਿੱਚ ਚੱਲਦੇ ਆ, ਲੰਗਰ ਛਕਦੇ ਆ, ਇੱਕ ਅੱਧਾ ਪ੍ਰਸ਼ਾਦਾ ਆਪਾਂ ਛਕਾਂਗੇ। 28ਵਾਂ ਲੰਗਰ ਲਾਇਆ, 28 ਸਾਲ ਹੋ ਗਏ ਇਹਨਾਂ ਨੂੰ ਇਹ ਲੰਗਰ ਲਾਉਂਦਿਆਂ ਨੂੰ। ਬਹੁਤ ਹੀ ਵਧੀਆ ਢੰਗ ਨਾਲ ਲੰਗਰ ਲਾਇਆ, ਸ਼ੈੱਡ ਪਾਇਆ ਹੋਇਆ ਸੰਗਤ ਦੇ ਰੁਕਣ ਲਈ। ਜੇ ਬਾਰਿਸ਼ ਦਾ ਮੌਸਮ ਹੋ ਜੇ ਤਾਂ ਸੰਗਤ ਇੱਥੇ ਰੁਕ ਸਕਦੀ ਆ। ਲਓ ਜੀ, ਲੰਗਰ ਦੇ ਵਿੱਚ ਰੁਕੇ ਸੀ, ਕੜ੍ਹੀ ਪਕੌੜਾ ਲੰਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇੱਕ ਅੱਧਾ ਆਪਾਂ ਪ੍ਰਸ਼ਾਦਾ ਛਕੀਏ, ਨਾਲ ਚਾਹ ਪੀਵਾਂਗੇ। ਸ਼ੈੱਡ ਪਾਇਆ ਹੋਇਆ ਬਾਈਆਂ ਨੇ ਸੰਗਤਾਂ ਦੇ ਲਈ, ਸੇਵਾ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦਾਲ ਵੀ ਹੈਗੀ ਆ, ਥੋੜੀ ਪਾ ਦਿਓ ਜੀ। ਲਓ ਜੀ, ਦਾਲ ਵੀ ਪਵਾ ਲਈ ਆਪਾਂ। ਦੇ ਵਿੱਚੋਂ ਕਿੱਦਾਂ ਛੋਟਾ ਜਿਹਾ ਇੱਕ ਝਰਨਾ ਆਉਂਦਾ ਤੇ ਉਧਰ ਦੇਖ ਲਓ ਆਲਟੋ ਕਾਰ ਵੀ ਮੇਲਦੀ ਆਉਂਦੀ ਆ, ਐਨ ਉੱਪਰੋਂ ਮੇਲਦੀ ਆਉਂਦੀ ਆ। ਉੱਪਰ ਬੱਦਲ ਫਸੇ ਹੋਏ ਨੇ ਪਹਾੜਾਂ ਦੇ, ਪੂਰੀ ਐਨ ਚੋਟੀਆਂ ਦੇ ਉੱਪਰ ਬੱਦਲ ਫਸੇ ਹੋਏ ਨੇ। ਇੱਧਰ ਪੱਥਰ ਦੇਖੋ, ਐ ਪਾਣੀ ਪੂਰਾ ਮੇਲਦਾ ਆਉਂਦਾ, ਨਾਗਵਲ ਪਿਆ ਹੋਇਆ ਪਾਣੀ ਦਾ। ਗਏ ਸੀਗੇ, ਥੋੜੀ ਜਿਹੀ ਪ੍ਰੋਬਲਮ ਆ ਗਈ ਸੀਗੀ। ਇੱਕ ਫਿਊਜ਼ ਜਿਹੜਾ ਹੁੰਦਾ ਵਾ ਮੋਟਰਸਾਈਕਲ ਦੇ ਵਿੱਚ, ਜਿਹਨਾਂ ਸੈਲਫ ਵੱਜਦੀ ਆ, ਉਹ ਫਿਊਜ਼ ਸੜ ਗਿਆ ਸੀ ਤੇ ਮਕੈਨਿਕ ਕੋਲੇ ਰੁਕੇ ਆ। ਬਾਈ ਨਵਾਂ ਫਿਊਜ਼ ਪਾਉਣ ਲੱਗਿਆ ਵਾ, ਨਵਾਂ ਫਿਊਜ਼ ਪਾ ਕੇ ਚੱਲ ਪੈਣਾ। ਚੈੱਕ ਕਰ ਲਿਆ ਉਹਨੇ, ਕਹਿੰਦਾ ਫਿਊਜ਼ ਸੜਿਆ, ਫਿਊਜ਼ ਪਾਉਣ ਲੱਗਿਆ ਬਾਈ। ਹਾਰਨ ਤੇ ਸੈਲਫ ਬੰਦ ਹੋ ਗਈ ਸੀ।
ਇਧਰੋਂ ਜਿੱਧਰੋਂ ਆਉਂਦੇ ਹੋ ਤਾਂ ਆਹ ਜਗ੍ਹਾ ਦੇ ਵਿੱਚ ਦੇਖ ਸਕਦੇ ਹੋ, ਜੋਸ਼ੀ ਮਠ ਤੋਂ ਥੋੜਾ ਜਿਹਾ ਪਿੱਛੇ ਇੱਥੇ ਪੱਥਰ ਡਿੱਗਣ ਦਾ ਪੂਰਾ ਭੈ ਵਾ, ਲਿਖਿਆ ਹੋਇਆ ਪੱਥਰ ਡਿੱਗਣੇ ਕਾ ਭੈ ਹੈ। ਤੇ ਮਤਲਬ ਜਾਣੀ ਕਿ ਡਰ ਆ ਪੂਰਾ। ਇੱਥੇ ਵੱਡੇ ਵੱਡੇ ਪੱਥਰ ਆ, ਬਿਲਕੁਲ ਐ ਨੁੱਕਰਾਂ ਜਿਹੀਆਂ ਫਸੀਆਂ ਹੋਈਆਂ ਨੇ, ਡਿੱਗ ਸਕਦੀਆਂ ਨੇ। ਬਰਸਾਤ ਦੇ ਮੌਸਮ 'ਚ ਬਿਲਕੁਲ ਨਾ ਤੁਰਿਆ ਕਰੋ ਇਦਾਂ ਦੇ ਰੋਡ ਤੇ। ਬਰਸਾਤ ਰੁਕੀ ਤੇ ਹੀ ਅਸੀਂ ਤੁਰੇ ਆ। ਅਸੀਂ ਵੀ ਜਦੋਂ ਮਾੜਾ ਕਿਣਮਿਣ ਜੀ ਹਟ ਗਈ, ਫਿਰ ਅਸੀਂ ਅੱਗੇ ਤੁਰੇ ਆ। ਆ ਚੀਲ ਦੇ ਦਰਖਤ ਦੇਖੋ, ਪੂਰਾ ਕੁਦਰਤ ਦਾ ਨਜ਼ਾਰਾ। ਬੱਦਲਾਂ ਦੇ ਉੱਤੇ ਪਹੁੰਚ ਗਏ ਪੂਰੀ ਹਾਈਟ ਦੇ ਉੱਤੇ ਅਸੀਂ। ਵੱਡੇ ਵੱਡੇ ਪਹਾੜ ਦੇਖ। ਬਾਈ ਇੰਡੀਆ ਦਾ ਝੰਡਾ ਲਾ ਕੇ ਬਲੌਗ ਬਣਾਉਂਦਾ ਬਾਈ, ਬੂਟ ਪਾਏ ਆ ਬਾਈ, ਤੁਰਿਆ ਜਾਂਦਾ ਪੈਦਲੋਂ ਪੈਦਲੀ। ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਜਿਹੜਾ ਬਾਈ ਪੈਦਲ, ਧੰਨ ਜਿਗਰਾ ਇਹਦਾ ਵੀ। ਦੋਸਤੋ, ਇੱਧਰ ਆਪਾਂ ਨੂੰ ਬਾਈ ਮਿਲਿਆ ਇੱਕ, ਰਾਜਸਥਾਨ ਦੇ ਵਿੱਚੋਂ ਆਇਆ ਬਾਈ, ਪੈਦਲ ਯਾਤਰਾ 2500 ਕਿਲੋਮੀਟਰ ਦੀ ਕਰ ਰਿਹਾ ਬਾਈ। ਇੱਥੇ ਆਪਣਾ ਮੋਟਰਸਾਈਕਲਾਂ ਤੇ ਆਉਂਦਿਆਂ ਦੇ ਦਮ ਘੁੱਟ ਰਹੇ ਨੇ, ਬੁਰੇ ਹਾਲ ਹੋ ਰਿਹਾ, ਲੇਕਿਨ ਬਾਈ ਪੈਦਲ 2500 ਕਿਲੋਮੀਟਰ ਦੀ ਯਾਤਰਾ ਕਰ ਰਿਹਾ ਚਾਰ ਧਾਮ ਦੀ। ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਫਿਰ ਵੀ ਹੌਸਲੇ ਬੁਲੰਦ ਨੇ। ਭਾਰਤ ਦਾ ਝੰਡਾ ਲਾ ਕੇ ਬਾਈ ਉੱਡਿਆ ਹੀ ਜਾਂਦਾ ਹਵਾ ਦੇ ਵਿੱਚ, ਕੁਦਰਤ ਦੇ ਨਜ਼ਾਰੇ ਲੈਂਦਾ। ਵੀਰੇ, ਕਿੱਥੋਂ ਆਇਆ ਤੂੰ ਰਾਜਸਥਾਨ ਚੋਂ?
राजस्थान बाड़मेर से चार धाम की पैदल यात्रा कर रहा हूँ, जिसमें मेरे तीन धाम कंप्लीट हो चुके हैं, यमुनोत्री, गंगोत्री और केदारनाथ। अभी मैं अपने चौथे धाम बद्रीनाथ की ओर जा रहा हूँ। उसके बाद hemkunt के दर्शन करूंगा, उसके बाद फिर यहाँ से पैदल हरिद्वार तक जाऊंगा। आज मुझे 72 दिन हो चुके हैं।
72 ਦਿਨ ਹੋ ਗਏ ਬਾਈ ਨੂੰ ਘਰੋਂ ਨਿਕਲਿਆਂ ਨੂੰ। 72 ਦਿਨਾਂ ਦੇ ਵਿੱਚ ਬਾਈ ਇੱਥੇ ਪਹੁੰਚ ਚੁੱਕਿਆ ਵਾ। ਇੱਥੋਂ ਜੋਸ਼ੀ ਮੱਠ 50 ਕੁ ਕਿਲੋਮੀਟਰ ਰਹਿੰਦਾ ਬਾਈ, 72 ਦਿਨਾਂ 'ਚ ਇੱਥੇ ਪਹੁੰਚਿਆ ਵਾ, ਕੁਦਰਤ ਦੇ ਨਜ਼ਾਰੇ ਲੈਂਦਾ ਤੇ ਪ੍ਰਮਾਤਮਾ ਭੋਲੇਨਾਥ ਦੇ ਨਾਮ ਸਿਮਰਨ ਕਰਦਾ ਕਰਦਾ ਇੱਥੇ ਤੱਕ ਪਹੁੰਚ ਗਿਆ ਵਾ ਤੇ ਸੰਗਤਾਂ ਦੇ ਨਾਲ ਮੇਲ ਜੋਲ ਕਰਦਾ ਇੱਥੇ ਤੱਕ ਆ ਗਿਆ। ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਅੱਗੇ ਵਾਲਾ ਰਾਸਤਾ ਵੀ ਇਹਦਾ ਬਹੁਤ ਵਧੀਆ ਨਿਕਲੇ। ਜਿੱਦਾਂ ਵੀ ਬਾਈ, ਜਿੱਦਾਂ ਵੀ ਸਾਨੂੰ ਅੱਗੇ ਰਾਹ 'ਚ ਮਿਲਣਗੇ, ਉਹਨਾਂ ਕੋਲੇ ਵੀ ਅੱਗੇ ਰੋਕਾਂਗੇ ਅਸੀਂ। ਤਾਜੀ ਤਾਜੀ ਬਰਫ਼ ਪਈ ਆ ਕਹਿੰਦੇ ਸਵੇਰੇ, ਤੁਹਾਨੂੰ ਦਿਖਾ ਦਈਏ ਆਪਾਂ ਉੱਤੇ ਐਨ ਟੀਸੀ ਤੇ ਪਹਾੜ ਤੇ ਤੁਸੀਂ ਦੇਖ ਸਕਦੇ ਹੋ, ਚਿੱਟੀ ਚਿੱਟੀ ਐਨ ਰੂੰ ਵਰਗੀ ਬਰਫ਼ ਪੈ ਗਈ। ਅੱਗੇ ਬਹੁਤ ਜ਼ਿਆਦਾ ਠੰਡ ਹੋਣ ਵਾਲੀ ਆ। ਤੁਸੀਂ ਦੇਖੋ, ਆਹ ਦੇਖੋ ਬਰਫ਼, ਬਰਫ਼ ਵਾਲੇ ਪਹਾੜ ਦਿਖਣੇ ਸ਼ੁਰੂ ਹੋ ਗਏ ਆ। ਮੈਂ ਤੁਹਾਨੂੰ ਦਿਖਾ ਰਿਹਾ ਜ਼ੂਮ ਕਰਕੇ। ਲਓ ਜੀ, ਆ ਬਰਫ਼ ਨਵੀਂ ਤਾਜੀ ਪਈ ਆ ਬਰਫ਼। ਇੱਧਰ ਨੂੰ ਹੀ ਆਪਾਂ ਜਾਣਾ hemkunt sahib ਦਰਸ਼ਨ ਕਰਨ ਲਈ। ਐਨ ਖੱਡ ਦੇ ਵਿੱਚੋਂ ਸੀਨ ਲਿਆ ਦੋਸਤੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਅੱਗੇ ਦੀਆਂ ਵੀਡੀਓ ਆਪਣੀਆਂ ਉੱਧਰਲੀਆਂ ਬਰਫ਼ ਦੀਆਂ ਆਉਣ ਵਾਲੀਆਂ ਨੇ। ਦੋਸਤੋ, ਇੱਧਰ ਚੰਡੀਗੜ੍ਹ ਵਾਲੇ ਬਾਈਆਂ ਦਾ ਲੰਗਰ ਲੱਗਿਆ ਹੋਇਆ ਸੰਗਤਾਂ ਦਾ, ਬਹੁਤ ਹੀ ਉਤਸ਼ਾਹ ਦੇ ਨਾਲ ਲੰਗਰ ਲਾਉਂਦੇ ਨੇ ਹਰ ਸਾਲ ਬਾਈ। ਜਲੇਬੀਆਂ ਦਾ ਲੰਗਰ ਲੱਗਿਆ ਤੇ ਚਾਹ ਦਾ ਲੰਗਰ ਲੱਗਿਆ, ਸੰਗਤਾਂ ਛਕ ਰਹੀਆਂ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਜਾਂ ਅੱਗੇ ਜਗ੍ਹਾ ਹੈਗੀ, ਉੱਥੇ ਲਾ ਦਿਓ, ਨਹੀਂ ਇੱਧਰ ਸਾਹਮਣੇ ਲਾ ਦਿਓ।
ਜਲੇਬੀਆਂ ਦਾ ਲੰਗਰ ਲੱਗਿਆ ਚੰਡੀਗੜ੍ਹ ਵਾਲੇ ਬਾਈਆਂ ਨੇ, ਹਰ ਸਾਲ ਲਾਉਂਦੇ ਨੇ ਇਹ ਜਲੇਬੀਆਂ ਤੇ ਚਾਹ ਦਾ ਲੰਗਰ, ਤੁਸੀਂ ਦੇਖ ਸਕਦੇ ਹੋ।
ਜਾ ਕੇ ਇੱਥੇ ਹੀ ਆ ਜਾ।
ਲਾ ਦਿਓ, ਲਾ ਦਿਓ,
ਖੋਲੀ ਯਾਰ ਬਾਈ। ਓ ਬਾਈ।
ਕਦੋਂ ਚਾਲ ਜਣੀ ਆ, ਤੁਸੀਂ ਕਿਹਦੇ ਚੱਕਰਾਂ ਨੇ? ਉਹ ਰਹਿਣ ਦੇ, ਕਾਹਲੀ ਕਾਹਦੇ ਕਰਦਾ ਪਈ ਆ? ਮੁੜ ਕੇ ਪਾਉਣੀ ਐ। ਉਹ ਪੂਣੀ ਐ, ਮੈਂ ਸਾਹ ਤਾਂ ਲੈ ਲੈ। ਪੂਣੀ ਐ। ਪਾਊਂਗਾ ਹੀ ਖਾਲੀ ਜੇ ਤੁਸੀਂ ਐਂ ਕਰ, ਉੱਠੋ ਤੇ ਇੱਧਰ ਪਾ ਲੈ।
ਕਿੰਨਾ ਵਧੀਆ ਵਾਟਰਫਾਲ ਬਣਿਆ। ਜੋਸ਼ੀ ਮੱਠ ਦੇ ਵਿੱਚ ਐਂਟਰੀ ਕਰ ਲਈ ਆ ਆਪਾਂ ਦੋਸਤੋ। ਐਨ ਖੂਬਸੂਰਤ ਨਜ਼ਾਰਾ ਕੁਦਰਤ ਦਾ, ਠੰਡਾ ਝਰਨਾ ਵਗ ਰਿਹਾ ਵਾ, ਜਿੱਥੇ ਕਿ ਸੰਗਤਾਂ ਦੇਖੋ, ਉਹ ਸਾਹਮਣੇ ਯਾਤਰੀ ਖੜੇ ਆ, ਟੂਰਿਸਟ ਫੋਟੋਆਂ ਕਰਾ ਰਹੇ ਨੇ। ਤੇ ਆ ਬਹੁਤ ਹੀ ਪਿਆਰਾ ਜਿਹਾ ਵਾ ਜੋਸ਼ੀ ਮੱਠ ਲਿਖਿਆ ਹੋਇਆ ਦਿਲ ਬਣਾ ਕੇ, ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਆ ਰਿਹਾ ਝਰਨਾ, ਬਰਫ਼ ਪਿਘਲਦੀ ਆ। ਤਪਸਵੀ ਬੈਠੇ ਨੇ, ਪ੍ਰਮਾਤਮਾ ਦਾ ਨਾਮ ਸਿਮਰਨ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਧਰ ਵੀਰ ਹੋਣੀ ਫੋਟੋਆਂ ਕਰਾ ਰਹੇ ਨੇ ਝਰਨੇ ਤੋਂ ਉੱਪਰੋਂ, ਠੰਡੇ ਪਾਣੀ ਦਾ ਝਰਨਾ ਆ ਰਿਹਾ। ਲਓ ਜੀ।
ਦੇਖ ਸਕਦੇ ਹੋ ਜੀ, ਵੀਰ ਹੋਣੀ ਫੋਟੋਆਂ ਜੀ ਕਰਾ ਰਹੇ ਆ ਜੀ।
ਮੇਰੇ ਪਿੱਛੇ ਝਰਨਾ ਵੀਡੀਓ ਦੇ ਵਿੱਚ ਐਨ ਠੰਡਾ ਪਾਣੀ ਉੱਤੋਂ ਐਨ ਟੀਸੀ ਤੋਂ ਆਉਂਦਾ ਜੀ, ਦੇਖ ਸਕਦੇ ਹੋ ਤੁਸੀਂ। ਨਜ਼ਾਰੇ ਬੰਨੇ ਪਏ ਨੇ ਇਹਦੇ, ਛੋਟੇ ਛੋਟੀਆਂ ਕਣੀਆਂ ਜਿਹੀਆਂ ਉੱਤੇ ਪੈਂਦੀਆਂ ਨੇ, ਪਾਲਾ ਚੜ੍ਹਦੀਆਂ ਨੇ। ਐਨ ਕਾਲੀ ਪਹਾੜੀ ਦੇ ਉੱਤੋਂ ਤਿਲਕ ਤਿਲਕ ਪਾਣੀ ਆਉਂਦਾ ਦੁੱਧ ਵਰਗਾ। ਹੀ ਧੁੱਪ ਹੋ ਗਈ, ਜਿਵੇਂ ਆਪਣੇ ਸਿਆਲਾਂ 'ਚ ਦਸੰਬਰ ਜਨਵਰੀ ਦੇ ਮਹੀਨੇ ਮਿੱਠੀ ਮਿੱਠੀ ਐਨ ਧੁੱਪ ਨਿਕਲਦੀ ਹੁੰਦੀ ਆ, ਉਦਾਂ ਦੀ ਧੁੱਪ ਨਿਕਲ ਆਈ ਆ। ਤੁਸੀਂ ਦੇਖ ਸਕਦੇ ਹੋ, ਇੱਕ ਨੈਚੁਰਲ ਟ੍ਰੇਲ ਆ ਇਹ, 440 ਮੀਟਰ ਦਾ ਵਾ, ਜੋਗੀ ਫਾਲ ਜਿਹਨੂੰ ਕਹਿੰਦੇ ਆ। ਇਹ 2013 ਦੇ ਵਿੱਚ ਇਹ ਪੌੜੀਆਂ ਬਣੀਆਂ ਸੀ। ਤੁਸੀਂ ਦੇਖ ਸਕਦੇ ਹੋ, 440 ਮੀਟਰ ਉੱਤੇ ਜਾ ਕੇ ਐਨ ਕੁਦਰਤ ਦੇ ਨਜ਼ਾਰੇ ਲੈ ਸਕਦੇ ਹੋ। ਸਕਦੇ ਹੋ, ਇਹ ਗਲੇਸ਼ੀਅਰ ਪਿਘਲ ਕੇ ਆ ਰਿਹਾ, ਪੂਰੇ ਠੰਡੇ ਹਵਾ ਦੇ ਬੁੱਲੇ ਆਉਂਦੇ ਆ। ਐਨ ਪਰਬਤਾਂ ਦੇ ਵਿੱਚ ਇਹ ਘਿਰਿਆ ਹੋਇਆ ਰੋਡ ਆ। ਇੱਥੇ ਧੁੱਪ ਕਹਿੰਦੇ ਨਿਕਲਦੀ ਨਹੀਂ ਹੈਗੀ, ਨਾ ਤਾਂ ਸੂਰਜ, ਇੱਧਰੋਂ ਮਾੜੀ ਮੋਟੀ ਨਿਕਲਦੀ ਆ ਘੰਟਾ ਖੰਡ। ਇੱਧਰੋਂ ਵੀ ਦੇਖੋ ਘਿਰਿਆ ਹੋਇਆ ਵਾ ਤੇ ਇੱਧਰੋਂ ਵੀ ਪੂਰਾ ਘਿਰਿਆ ਹੋਇਆ। ਇਸ ਕਰਕੇ ਇਹ ਪੂਰਾ ਠੰਡਾ ਏਰੀਆ ਮੰਨਿਆ ਜਾਂਦਾ ਜੋਸ਼ੀ ਮੱਠ ਦਾ, ਬਹੁਤ ਠੰਡਾ ਏਰੀਆ ਵਾ। ਦੇਖ ਸਕਦੇ ਹੋ ਕਾਲੇ ਰੰਗ ਦੇ ਪਹਾੜ ਹੋਏ ਆ, ਚੋ ਚੋ ਕੇ ਪੂਰੇ ਪਾਣੀ ਚ ਆਉਂਦਾ ਸਾਰੇ ਪਹਾੜਾਂ ਦੇ ਵਿੱਚੋਂ। ਗੋਬਿੰਦ ਘਾਟ ਦੇ ਆਪਾਂ ਥੱਲੇ ਨੂੰ ਚੜ੍ਹਾਈ ਉਤਰ ਗਈ ਆ, ਪਹੁੰਚ ਚੁੱਕੇ ਆ ਆਪਾਂ ਗੋਬਿੰਦ ਘਾਟ। ਅੱਗੇ ਗੁਰਦੁਆਰਾ ਸਾਹਿਬ ਜੀ ਦੇ ਕਰਾਉਣੇ ਆ ਤੁਹਾਨੂੰ ਦਰਸ਼ਨ। ਠੰਡ ਬਹੁਤ ਜ਼ਿਆਦਾ ਮੇਰੇ ਦੋਸਤੋ, ਠੰਡ ਨੇ ਸਾਨੂੰ ਜਾਂਦੇ ਹੀ ਜੈਕਟਾਂ ਕੱਢਣੀਆਂ ਪੈਣੀਆਂ ਨੇ। ਆ ਵੀ ਬਾਈ ਆਉਂਦੇ ਆ ਦਰਸ਼ਨ ਕਰਕੇ।
ਲਓ ਜੀ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਤੁਸੀਂ। ਪਹੁੰਚ ਚੁੱਕੇ ਆ। ਹਾਂਜੀ, ਲਓ ਜੀ, ਆਪਾਂ hemkunt sahib ਗੁਰਦੁਆਰਾ ਘਾਟ ਦੇ ਉੱਤੇ ਪਹੁੰਚ ਗਏ ਆ। ਗੋਬਿੰਦ ਘਾਟ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਸੰਗਤੋ, ਪਹੁੰਚ ਚੁੱਕੇ ਆ ਆਪਾਂ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਨਾਲ ਦੀ ਨਾਲ ਤੁਹਾਨੂੰ ਹੁਣ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਲਓ ਜੀ, ਦੇਖੋ ਸੰਗਤਾਂ ਦੇ ਮੋਟਰਸਾਈਕਲ ਕਿਵੇਂ ਲੱਗੇ ਹੋਏ ਆ। ਇਹ ਸਾਰੀਆਂ ਸੰਗਤਾਂ ਮੋਟਰਸਾਈਕਲ ਲਾ ਕੇ ਉੱਤੇ ਦਰਸ਼ਨਾਂ ਲਈ ਗਈਆਂ ਹੋਈਆਂ ਨੇ। ਅਸੀਂ ਵੀ ਜਗ੍ਹਾ ਜੀ ਲੱਭ ਕੇ ਲਾਉਨੇ ਆ ਮੋਟਰਸਾਈਕਲ।